ਹਾਂ, ਪੈਸਾ ਬੰਦੇ ਨੂੰ ਕੁਝ ਹੋਰ ਹੀ ਕਰ ਦਿੰਦਾ ਏ। ਪੈਸਾ ਬੰਦੇ ਨੂੰ ਕੁਝ ਹੋਰ ਹੀ ਕਰ ਦਿੰਦਾ ਏ। ਬੰਦਾ ਪਿਆਰ ਵੀ ਭੁੱਲ ਜਾਂਦਾ ਏ, ਬੰਦਾ ਯਾਰ ਵੀ ਭੁੱਲ ਜਾਂਦਾ ਏ। ਬੰਦਾ ਪਿਆਰ ਵੀ ਭੁੱਲ ਜਾਂਦਾ ਏ, ਬੰਦਾ ਯਾਰ ਵੀ ਭੁੱਲ ਜਾਂਦਾ ਏ। ਬੰਦਾ ਮੋਹ ਵੀ ਭੁੱਲ ਜਾਂਦਾ ਏ, ਬੰਦਾ ਉਹ ਵੀ ਭੁੱਲ ਜਾਂਦਾ ਏ। ਬੰਦਾ ਥਾਂ ਵੀ ਭੁੱਲ ਜਾਂਦਾ ਏ, ਬੰਦਾ ਮਾਂ ਵੀ ਭੁੱਲ ਜਾਂਦਾ ਏ। ਮਨ ਵਿੱਚ ਕੁਝ ਹੋਰ ਹੀ ਭਰ ਦਿੰਦਾ ਏ। ਪੈਸਾ ਬੰਦੇ ਨੂੰ ਕੁਝ ਹੋਰ ਹੀ ਕਰ ਦਿੰਦਾ ਏ। ਪੈਸਾ ਬੰਦੇ ਨੂੰ ਕੁਝ ਹੋਰ ਹੀ ਕਰ ਦਿੰਦਾ ਏ। ਬੰਦਾ ਉਹ ਦਿਨ ਪੁਰਾਣੇ ਚੇਤੇ ਨਹੀਂ ਕਰਦਾ, ਨਾਲ ਭਾਈਆਂ ਖਾਧੇ ਖਾਣੇ ਚੇਤੇ ਨਹੀਂ ਕਰਦਾ। ਬੰਦਾ ਉਹ ਦਿਨ ਪੁਰਾਣੇ ਚੇਤੇ ਨਹੀਂ ਕਰਦਾ, ਨਾਲ ਭਾਈਆਂ ਖਾਧੇ ਖਾਣੇ ਚੇਤੇ ਨਹੀਂ ਕਰਦਾ। ਹੁੰਦੀ ਸੀ ਘਰੇ ਗਰੀਬੀ ਚੇਤੇ ਨਹੀਂ ਕਰਦਾ, ਉਦੋਂ ਸੀ ਕੀ ਨਸੀਬੀ ਚੇਤੇ ਨਹੀਂ ਕਰਦਾ। ਹੁੰਦੀ ਸੀ ਘਰੇ ਗਰੀਬੀ ਚੇਤੇ ਨਹੀਂ ਕਰਦਾ, ਉਦੋਂ ਸੀ ਕੀ ਨਸੀਬੀ ਚੇਤੇ ਨਹੀਂ ਕਰਦਾ। ਬਾਪੂ ਨੇ ਕੀਤੀ ਕਮਾਈ ਚੇਤੇ ਨਹੀਂ ਕਰਦਾ, ਕਰਾਈ ਕਿੱਦਾਂ ਸੀ ਪੜ੍ਹਾਈ ਚੇਤੇ ਨਹੀਂ ਕਰਦਾ। ਪੈਸਾ ਬੰਦੇ ਨੂੰ ਉੱਡਣੇ ਲਈ ਪਰ ਦਿੰਦਾ ਏ, ਪੈਸਾ ਬੰਦੇ ਨੂੰ ਕੁਝ ਹੋਰ ਹੀ ਕਰ ਦਿੰਦਾ ਏ। ਪੈਸਾ ਬੰਦੇ ਨੂੰ ਕੁਝ ਹੋਰ ਹੀ ਕਰ ਦਿੰਦਾ ਏ। ਬੰਦਾ ਆਪੇ ਵਿੱਚ ਸਰਦਾਰ ਹੋ ਜਾਂਦਾ ਏ। ਬੰਦਾ ਆਪੇ ਵਿੱਚ ਸਰਦਾਰ ਹੋ ਜਾਂਦਾ ਏ, ਬੰਦੇ ਵਿੱਚ ਬਹੁਤਾ ਹੰਕਾਰ ਹੋ ਜਾਂਦਾ ਏ। ਬੰਦਾ ਆਪੇ ਵਿੱਚ ਸਰਦਾਰ ਹੋ ਜਾਂਦਾ ਏ, ਬੰਦੇ ਵਿੱਚ ਬਹੁਤਾ ਹੰਕਾਰ ਹੋ ਜਾਂਦਾ ਏ। ਬੰਦਾ ਸਭ ਨੂੰ ਭੁੱਲ ਜਾਂਦਾ ਏ, ਲੜਾਈ ਵੀ ਲੈ ਮੁੱਲ ਜਾਂਦਾ ਏ। ਬੰਦੇ ਨੂੰ ਸਰੂਰ ਹੋ ਜਾਂਦਾ ਏ, ਰੱਬ ਤੋਂ ਵੀ ਦੂਰ ਹੋ ਜਾਂਦਾ ਏ। ਪਤਾ ਨਹੀਂ ਕੈਸੀ ਲੋਰ ਹੀ ਕਰ ਦਿੰਦਾ ਏ। ਪੈਸਾ ਬੰਦੇ ਨੂੰ ਕੁਝ ਹੋਰ ਹੀ ਕਰ ਦਿੰਦਾ ਏ। ਪੈਸਾ ਬੰਦੇ ਨੂੰ ਕੁਝ ਹੋਰ ਹੀ ਕਰ ਦਿੰਦਾ ਏ। ਸੋ ਨਾਲ ਦੀ ਨਾਲ ਦੋਸਤੋ ਮਿੱਤਰੋ, ਲਾਈਕ ਕਰੀ ਚੱਲਿਓ ਜੇ ਤੁਹਾਨੂੰ ਮੇਰੀ ਇਹ ਰਚਨਾ ਚੰਗੀ ਲੱਗੇ ਤਾਂ। ਬੰਦੇ ਨੂੰ ਨਾਲ ਭਾਈਆਂ ਲੜਾ ਜਾਂਦਾ ਏ, ਕਈ ਮਾਵਾਂ ਦੇ ਪੁੱਤ ਮਰਵਾ ਜਾਂਦਾ ਏ। ਬੰਦੇ ਨੂੰ ਨਾਲ ਭਾਈਆਂ ਲੜਾ ਜਾਂਦਾ ਏ, ਕਈ ਮਾਵਾਂ ਦੇ ਪੁੱਤ ਮਰਵਾ ਜਾਂਦਾ ਏ। ਬੰਦਾ ਝੂਠੀਆਂ ਕਸਮਾਂ ਖਾ ਜਾਂਦਾ ਏ, ਬੰਦਾ ਅਗਲੇ ਤੋਂ ਰਾਹ ਜਾਂਦਾ ਏ। Tirath Malhi ਇੱਥੇ ਹੀ ਸਲੋ ਕਰ ਦਿੰਦਾ ਏ। ਪੈਸਾ ਬੰਦੇ ਨੂੰ ਕੁਝ ਹੋਰ ਕਰ ਦਿੰਦਾ ਏ। ਪੈਸਾ ਬੰਦੇ ਨੂੰ ਕੁਝ ਹੋਰ ਹੀ ਕਰ ਦਿੰਦਾ ਏ। ਸੋ ਦੋਸਤੋ, ਕਿੱਦਾਂ ਦੀ ਲੱਗੀ ਮੇਰੀ ਇਹ ਰਚਨਾ? ਇਸ ਤੋਂ ਅੱਗੇ ਮੈਂ ਇੱਕ ਹੋਰ ਰਚਨਾ ਤੁਹਾਡੇ ਨਾਲ ਸਾਂਝੀ ਕਰਾਂਗਾ। ਸੋ ਤੁਸੀਂ ਲਾਈਕ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਕਿੱਦਾਂ ਲੱਗੀ ਹੈ ਤੁਹਾਨੂੰ ਇਹ ਮੇਰੀ ਰਚਨਾ, ਤੇ ਤੁਸੀਂ ਲਾਈਕ ਕਰਿਓ। ਇੱਕ ਹੋਰ ਤੁਹਾਨੂੰ ਸੁਣਾਉਂਦਾ ਰਚਨਾ।
ਇੱਕ ਸ਼ੇਅਰ ਦੋਸਤੋ, ਜਿਹੜੇ ਹੱਕ ਦੀ ਕਰਨ ਕਮਾਈ ਸਦਾ, ਉਹਨਾਂ ਨੂੰ ਪੈਂਦੀ ਪੈਸੇ ਦੀ ਥੋੜ ਨਹੀਂ। ਜਿਹੜੇ ਹੱਕ ਦੀ ਕਰਨ ਕਮਾਈ ਸਦਾ, ਉਹਨਾਂ ਨੂੰ ਪੈਂਦੀ ਪੈਸੇ ਦੀ ਥੋੜ ਨਹੀਂ। ਜਿਨ੍ਹਾਂ ਨੇ ਸੱਚੇ ਰੱਬ ਨੂੰ ਮੰਨ ਲਿਆ, ਉਹਨਾਂ ਨੂੰ ਹੋਰ ਕਿਤੇ ਮੰਨਣ ਦੀ ਲੋੜ ਨਹੀਂ। ਜਿਨ੍ਹਾਂ ਨੇ ਸੱਚੇ ਰੱਬ ਨੂੰ ਮੰਨ ਲਿਆ, ਉਹਨਾਂ ਨੂੰ ਹੋਰ ਕਿਤੇ ਮੰਨਣ ਦੀ ਲੋੜ ਨਹੀਂ। ਜਿਹੜੇ ਔਖੇ ਵੇਲੇ ਮਦਦ ਕਿਸੇ ਦੀ ਕਰਨ ਕਿਸੇ ਦੀ, ਉਹਨਾਂ ਦੇ ਦਿਲ ਵਿੱਚ ਹੁੰਦਾ ਕੋਹੜ ਨਹੀਂ। ਜਿਹੜੇ ਕਦੇ ਠੇਕੇ ਮੂਹਰ ਦੀ ਲੰਘੇ ਨਾ, ਉਹਨਾਂ ਨੂੰ ਲੱਗਦੀ ਦਾਰੂ ਦੀ ਤੋੜ ਨਹੀਂ। ਜਿਹੜੇ ਕਦੇ ਠੇਕੇ ਦੇ ਮੂਹਰ ਦੀ ਲੰਘੇ ਨਾ, ਉਹਨਾਂ ਨੂੰ ਲੱਗਦੀ ਦਾਰੂ ਦੀ ਤੋੜ ਨਹੀਂ। ਜਿੱਥੇ ਬਿਲਡਿੰਗ ਪੱਕੇ ਲੱਗ ਜਾਂਦੇ, ਉੱਥੇ ਟੁੱਟਦੇ ਛੇਤੀ ਜੋੜ ਨਹੀਂ। ਜਿਸ ਮੈਦਾਨ ਵਿੱਚ ਭੱਜੇ ਇੱਕ ਬੰਦਾ, ਉਹਨੂੰ ਕਹਿੰਦੇ ਦੌੜ ਨਹੀਂ। ਫਸਲਾਂ ਉੱਥੇ ਹੀ ਉੱਗਦੀਆਂ ਨੇ, ਜਿਸ ਜ਼ਮੀਨ ਵਿੱਚ ਹੁੰਦੇ ਰੋੜ ਨਹੀਂ। ਤੀਰਥ ਉਹ ਗੱਲ ਕੀਤੀ ਦਾ ਕੀ ਫਾਇਦਾ, ਜਿਹਦਾ ਨਿਕਲਦਾ ਕੋਈ ਨਿਚੋੜ ਨਹੀਂ, ਜਿਹਦਾ ਨਿਕਲਦਾ ਕੋਈ ਨਿਚੋੜ ਨਹੀਂ। ਸੋ ਦੋਸਤੋ, ਕਿੱਦਾਂ ਲੱਗੀ ਸ਼ੇਅਰ ਮੇਰਾ? ਸੋ ਲਾਈਕ ਕਰਨਾ। ਅੱਗੇ ਆ ਇੱਕ ਹੋਰ ਥੋੜ੍ਹਾ ਕੁ ਆਪਾਂ ਮਾਹੌਲ ਨੂੰ, ਅੱਜ ਦਾ ਸਮਾਂ ਜਿਹੜਾ ਤਪਸ ਵੱਧ ਰਹੀ ਹੈ, ਉਹਦੇ 'ਤੇ ਮੈਂ ਇੱਕ ਲਿਖਿਆ ਵਾ। ਜਨਮ ਦਿਨ ਜਦੋਂ ਵੀ ਕਿਸੇ ਦਾ ਆਉਂਦਾ ਵਾ ਤਾਂ ਉਹ ਆਪਣੇ ਜਨਮ ਦਿਨ 'ਤੇ ਆ ਜਿਹੜਾ ਇੱਕ ਦਰਖਤ, ਬੁੱਲ, ਬੂਟਾ ਜਿਹੜਾ ਉਹ ਜ਼ਰੂਰ ਲਗਾਇਆ ਕਰੋ। ਸੋ ਉਹਦੇ 'ਤੇ ਇੱਕ ਮੇਰੀ ਰਚਨਾ ਲਿਖੀ ਆ, ਤੁਹਾਡੇ ਨਾਲ ਸਾਂਝੀ ਕਰਨ ਲੱਗਾ ਹਾਂ। ਇੱਕ ਰੁੱਖ ਸੌ ਸੁੱਖ। ਪਿਛਲੇ ਸਾਲ ਜਨਮ ਦਿਨ 'ਤੇ ਮੈਂ ਬੂਟਾ ਲਾਇਆ, ਹੋ ਗਿਆ ਇੱਕ ਸਾਲ ਦਾ। ਐਤਕੀ ਜਨਮ ਦਿਨ 'ਤੇ ਫੇਰ ਹੈ ਲਾਉਣਾ ਇੱਕ ਬੂਟਾ ਉਹਦੇ ਨਾਲ ਦਾ। ਪਿਛਲੇ ਸਾਲ ਜਨਮ ਦਿਨ 'ਤੇ ਮੈਂ ਬੂਟਾ ਲਾਇਆ, ਹੋ ਗਿਆ ਇੱਕ ਸਾਲ ਦਾ। ਐਤਕੀ ਜਨਮ ਦਿਨ 'ਤੇ ਫੇਰ ਹੈ ਲਾਉਣਾ ਇੱਕ ਬੂਟਾ ਉਹਦੇ ਨਾਲ ਦਾ। ਉਹਦੇ ਥੱਲੇ ਬੈਠ ਕੇ ਗੀਤ ਖੁਸ਼ੀਆਂ ਦੇ ਗਾਇਆ ਕਰਾਂਗੇ, ਨਾਲੇ ਫਲ ਉਹਦੇ ਮਿੱਠੇ ਮਿੱਠੇ ਖਾਇਆ ਕਰਾਂਗੇ। ਉਹਦੇ ਥੱਲੇ ਬੈਠ ਕੇ ਗੀਤ ਖੁਸ਼ੀਆਂ ਦੇ ਗਾਇਆ ਕਰਾਂਗੇ, ਨਾਲੇ ਫਲ ਉਹਦੇ ਮਿੱਠੇ ਮਿੱਠੇ ਖਾਇਆ ਕਰਾਂਗੇ। ਨਾਲੇ ਧਰਤੀ 'ਤੇ ਹਰਿਆਲੀ ਹੋਊ, ਰੁੱਖਾਂ ਬਿਨਾਂ ਨਾ ਧਰਤੀ ਖਾਲੀ ਹੋਊ। ਨਾਲੇ ਧਰਤੀ 'ਤੇ ਹਰਿਆਲੀ ਹੋਊ, ਰੁੱਖਾਂ ਬਿਨਾਂ ਨਾ ਧਰਤੀ ਖਾਲੀ ਹੋਊ। ਹਵਾ ਅਤੇ ਪਾਣੀ ਨੂੰ ਬਚਾਉਣਾ ਪਊ, ਹਰ ਬੰਦੇ ਨੂੰ ਰੁੱਖ ਲਾਉਣਾ ਪਊ। ਅੱਜ ਤੋਂ ਆਪਾਂ ਸਾਰੇ ਰਲ ਮਿਲ ਕੇ ਰੁੱਖ ਲਗਾਵਾਂਗੇ, ਧਰਤੀ ਨੂੰ ਹਰਿਆ ਭਰਿਆ ਬਣਾਵਾਂਗੇ, ਧਰਤੀ ਨੂੰ ਹਰਿਆ ਬਣਿਆ ਹਰਿਆ ਭਰਿਆ ਬਣਾਵਾਂਗੇ। ਇੱਕ ਸ਼ੇਅਰ ਦੋਸਤੋ ਹੋਰ। ਜਦੋਂ ਟਾਈਮ ਤੋਂ ਵੱਧ ਕੰਮ ਲਿਆ ਜਾਂਦਾ ਤਾਂ ਮਜ਼ਦੂਰਾਂ ਦਾ, ਦਿਹਾੜੀਦਾਰਾਂ ਦਾ, ਨੌਕਰਾਂ ਦਾ ਬੁਰਾ ਹਾਲ ਹੋ ਜਾਂਦਾ।
ਜਦੋਂ ਟਾਈਮ ਤੋਂ ਵੱਧ ਕੰਮ ਲਿਆ ਜਾਂਦਾ ਤਾਂ ਮਜ਼ਦੂਰਾਂ ਦਾ, ਦਿਹਾੜੀਦਾਰਾਂ ਦਾ, ਨੌਕਰਾਂ ਦਾ ਬੁਰਾ ਹਾਲ ਹੋ ਜਾਂਦਾ। ਜਦੋਂ ਬੰਦੇ ਨੂੰ ਗੁੱਸਾ ਚੜ੍ਹ ਜਾਂਦਾ, ਮੂੰਹੋਂ ਕੱਢੇ ਹੋਏ ਬੋਲ ਗਾਲ ਹੋ ਜਾਂਦਾ। ਜਦੋਂ ਕੋਈ ਮੇਲੇ ਵਿੱਚ ਕਰਤੱਬ ਦਿਖਾਉਂਦਾ ਏ, ਜਦੋਂ ਕੋਈ ਮੇਲੇ ਵਿੱਚ ਕਰਤੱਬ ਦਿਖਾਉਂਦਾ ਏ, ਤਾਂ ਭਾਰ ਖਿੱਚਦਾ ਕੰਨਾਂ ਨਾਲ, ਦੰਦਾਂ ਨਾਲ, ਤਾਂ ਕਮਾਲ ਹੋ ਜਾਂਦਾ। ਜਦੋਂ ਕੋਈ ਮੇਲੇ ਵਿੱਚ ਕਰਤੱਬ ਦਿਖਾਉਂਦਾ ਏ, ਤਾਂ ਭਾਰ ਖਿੱਚਦਾ ਕੰਨਾਂ ਨਾਲ, ਦੰਦਾਂ ਨਾਲ, ਤਾਂ ਕਮਾਲ ਹੋ ਜਾਂਦਾ। ਜਦੋਂ ਇੱਕ ਸੰਨ ਬਦਲ ਜਾਂਦਾ ਤਾਂ ਤਿੰਨ ਸੌ ਪੈਂਹਠ ਦਿਨਾਂ ਵਿੱਚ, ਬਾਰ੍ਹਾਂ ਮਹੀਨਿਆਂ ਵਿੱਚ ਇੱਕ ਸਾਲ ਹੋ ਜਾਂਦਾ। ਜਦੋਂ ਇੱਕ ਸੰਨ ਬਦਲ ਜਾਂਦਾ ਤਾਂ ਤਿੰਨ ਸੌ ਪੈਂਹਠ ਦਿਨਾਂ ਵਿੱਚ, ਬਾਰ੍ਹਾਂ ਮਹੀਨਿਆਂ ਵਿੱਚ ਇੱਕ ਸਾਲ ਹੋ ਜਾਂਦਾ। ਜਦੋਂ ਰੱਬ ਦਿੰਦਾ ਛੱਪੜ ਪਾੜ ਕੇ ਤਾਂ ਬੰਦਾ ਖੇਤੀ ਵਿੱਚ, ਵਪਾਰ ਵਿੱਚ ਮਾਲੋ ਮਾਲ ਹੋ ਜਾਂਦਾ। ਜਦੋਂ ਬੰਦਾ ਲੋਕਾਂ ਵਿੱਚ ਛਾ ਜਾਂਦਾ ਤਾਂ ਪਿੰਡ ਨਾਲ, ਗੋਤ ਨਾਲ Tirath Malhi ਚੁੱਘੇਵਾਲ ਹੋ ਜਾਂਦਾ। ਸੋ ਇਹ ਮੇਰਾ ਸ਼ੇਅਰ ਆ ਜਿਹੜਾ, ਇਹ ਤੁਹਾਨੂੰ ਕਿੱਦਾਂ ਦਾ ਲੱਗਾ ਦੋਸਤੋ? ਸੋ ਤੁਸੀਂ ਪਲੀਜ਼ ਕਮੈਂਟ ਜ਼ਰੂਰ ਕਰੋ ਅਤੇ ਵੀਡੀਓ ਨੂੰ ਜਿਹੜਾ ਲਾਈਕ ਕਰਿਓ। ਇੱਕ ਹੋਰ ਮੈਂ ਪਿੱਛੇ ਜਿਹੇ ਲਿਖਿਆ ਸੀ, ਸੱਭਿਆ ਪੱਛਮੀ ਸੱਭਿਆਚਾਰ ਦਾ ਜਿਹੜਾ ਪ੍ਰਭਾਵ ਆ ਉਹ ਆਪਣੇ ਪੰਜਾਬ ਦੇ ਵਿੱਚ ਜਿਹੜਾ ਦੇਖਣ ਨੂੰ ਮਿਲ ਰਿਹਾ ਵਾ। ਜਦੋਂ ਲੋਕ ਬਾਹਰਲੇ ਮੁਲਕਾਂ 'ਚ ਜਾਂਦੇ, ਫਿਰ ਇੱਧਰ ਆਉਂਦੇ ਆ, ਜਿਹੜਾ ਉੱਥੋਂ ਦਾ ਕਲਚਰ ਆ, ਉੱਥੋਂ ਦਾ ਪਹਿਰਾਵਾ ਉਹ ਇੱਥੇ ਪਾਉਂਦੇ ਨੇ। ਉਹਦੇ 'ਤੇ ਮੈਂ ਪਿੱਛੇ ਜਿਹੇ ਕੁਝ ਲਾਈਨਾਂ ਲਿਖੀਆਂ ਸੀ। ਕਰਨ ਕਮਾਈਆਂ ਵਿੱਚ ਪਰਦੇਸਾਂ ਭਾਵੇਂ ਤੂੰ ਜਾ ਮਿੱਤਰਾ, ਕਰਨ ਕਮਾਈਆਂ ਵਿੱਚ ਪਰਦੇਸਾਂ ਭਾਵੇਂ ਤੂੰ ਜਾ ਮਿੱਤਰਾ, ਉੱਥੇ ਜਾ ਕੇ ਆਪਣੇ ਦੇਸ਼ ਨੂੰ ਨਾ ਭੁਲਾ ਮਿੱਤਰਾ, ਉੱਥੇ ਜਾ ਕੇ ਆਪਣੇ ਦੇਸ਼ ਨੂੰ ਨਾ ਭੁਲਾ ਮਿੱਤਰਾ, ਉੱਥੋਂ ਪੱਛਮੀ ਸੱਭਿਅਤਾ ਦਾ ਪੈਗਾਮ ਲੈ ਕੇ ਨਾ ਆ ਮਿੱਤਰਾ। ਉੱਥੇ ਭਾਵੇਂ ਸੁਣ ਇੰਗਲਿਸ਼ ਟੀ ਵੀ, ਇੱਥੇ ਆ ਕੇ ਪੰਜਾਬੀ ਚੈਨਲ ਲਾ ਮਿੱਤਰਾ। ਉੱਥੇ ਪਹਿਨ ਭਾਵੇਂ ਗੋਰਿਆਂ ਵਾਲਾ ਬਾਣਾ, ਇੱਥੇ ਆ ਕੇ ਪੰਜਾਬੀ ਪਹਿਰਾਵਾ ਪਾ ਮਿੱਤਰਾ। ਉੱਥੇ ਖਾ ਖਾਣੇ ਅੰਗਰੇਜ਼ਾਂ ਦੇ, ਇੱਥੇ ਆ ਕੇ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਖਾ ਮਿੱਤਰਾ। ਉੱਥੇ ਕਰਕੇ ਕਮਾਈ ਜਿੰਨੇ ਮਰਜ਼ੀ ਡਾਲਰ ਤੂੰ ਕਮਾ ਮਿੱਤਰਾ, ਇੱਥੇ ਗਰੀਬਾਂ ਦੀ ਕਰ ਸਹਾਇਤਾ, ਯਾਰੀ ਤਕੜਿਆਂ ਨਾਲ ਨਾ ਪਾ ਮਿੱਤਰਾ। ਤੀਰਥ ਨਹੀਂ ਲੱਗਦਾ ਜੀ ਵਿੱਚ ਪਰਦੇਸਾਂ, ਤੀਰਥ ਨਹੀਂ ਲੱਗਦਾ ਜੀ ਵਿੱਚ ਪਰਦੇਸਾਂ, ਤਾਂ ਵਤਨੀ ਫੇਰਾ ਪਾ ਮਿੱਤਰਾ। ਇੱਕ ਵਾਰੀ ਮਾਪਿਆਂ ਨੂੰ ਮਿਲ ਜਾ ਆ ਕੇ, ਉਹਨਾਂ ਦੇ ਨਾ ਸੀਨੇ ਤੜਫਾ ਮਿੱਤਰਾ। ਇੱਕ ਵਾਰੀ ਮਾਪਿਆਂ ਨੂੰ ਮਿਲ ਜਾ ਆ ਕੇ, ਉਹਨਾਂ ਦੇ ਨਾ ਸੀਨੇ ਤੜਫਾ ਮਿੱਤਰਾ। ਸੋ ਦੋਸਤੋ, ਓਨਾ ਚਿਰ ਮੈਂ ਆਪਣੇ ਫਾਈਲ ਦੇ ਵਿੱਚੋਂ ਜਿਹੜੇ ਆ ਹੋਰ ਰਚਨਾ ਤੁਹਾਡੇ ਨਾਲ ਸਾਂਝੀਆਂ ਕਰਦਾ ਵਾਂ, ਲੱਭ ਰਿਹਾ ਵਾ।
ਇੱਕ ਰਚਨਾ ਵਾ ਬਿਮਾਰੀ ਤੇ ਮੁਕੱਦਮਾ। ਸੋ ਦੋਸਤੋ, ਇਹੀ ਹੁੰਦਾ ਵੀ ਕੋਈ ਬਿਮਾਰੀ ਨਾ ਕਿਸੇ ਦੇ ਘਰ ਆ ਜੇ, ਕੋਈ ਮੁਕੱਦਮਾ ਨਾ ਪੈ ਜੇ, ਉਹਦੇ ਨਾਲ ਜਿਹੜਾ ਬੁਰਾ ਹਾਲ ਹੋ ਜਾਂਦਾ ਏ। ਸੋ ਉਹਦੇ 'ਤੇ ਲਿਖੀਆਂ ਕੁਝ ਸਤਰਾਂ। ਜਦੋਂ ਮੰਜੇ ਉੱਤੇ ਪਿਆ ਬੰਦਾ ਲੱਗਦਾ ਏ ਜ਼ਿੰਦਗੀ ਚੋਂ ਗਿਆ ਬੰਦਾ। ਜਦੋਂ ਮੰਜੇ ਉੱਤੇ ਪਿਆ ਬੰਦਾ ਲੱਗਦਾ ਏ ਜ਼ਿੰਦਗੀ ਚੋਂ ਗਿਆ ਬੰਦਾ। ਡਾਕਟਰਾਂ ਦੇ ਘਰ ਜਾ ਕੇ ਬੰਦਾ ਹੋ ਜਾਂਦਾ ਏ ਤਬਾਹ। ਬਿਮਾਰੀ ਤੇ ਮੁਕੱਦਮਾ ਨਾ ਕਿਸੇ ਨੂੰ ਲੱਗ ਜਾਵੇ, ਰੱਬ ਰੱਬ ਅੱਗੇ ਮੇਰੀ ਹੈ ਦੁਆ। ਬਿਮਾਰੀ ਤੇ ਮੁਕੱਦਮਾ ਨਾ ਕਿਸੇ ਨੂੰ ਲੱਗ ਜਾਵੇ, ਰੱਬ ਅੱਗੇ ਮੇਰੀ ਹੈ ਦੁਆ। ਪੈ ਜਾਵੇ ਮੁਕੱਦਮਾ ਜੇ ਘਰੇ ਚੰਗੇ ਭਲੇ ਰੋਟੀ ਖਾਂਦੇ ਨੂੰ, ਸਾਰੀ ਉਮਰ ਲੰਘ ਜਾਂਦੀ ਬੰਦੇ ਦੀ ਤਰੀਕਾਂ ਉੱਤੇ ਜਾਂਦੇ ਨੂੰ। ਉਮਰ ਦੇ ਅਖੀਰ ਵਿੱਚ ਹੀ ਆ ਕੇ ਜੱਜ ਸਜ਼ਾ ਦਿੰਦਾ ਏ ਸੁਣਾ। ਬਿਮਾਰੀ ਤੇ ਮੁਕੱਦਮਾ ਨਾ ਕਿਸੇ ਨੂੰ ਲੱਗ ਜਾਵੇ, ਰੱਬ ਅੱਗੇ ਮੇਰੀ ਹੈ ਦੁਆ। ਬਿਮਾਰੀ ਪਿੱਛੋਂ ਨਹੀਂ ਰਹਿੰਦਾ ਬੰਦਾ ਕਿਸੇ ਕੰਮ ਜੋਗਾ, ਕਿਉਂਕਿ ਉਹਨੂੰ ਖਾ ਲਿਆ ਹੁੰਦਾ ਇਹਨਾਂ ਭੈੜਿਆਂ ਰੋਗਾਂ। ਫੇਰ ਉਹ ਹੱਥੀਂ ਨਹੀਂ ਸਕਦਾ ਕਮਾ। ਬਿਮਾਰੀ ਤੇ ਮੁਕੱਦਮਾ ਨਾ ਕਿਸੇ ਨੂੰ ਲੱਗ ਜਾਵੇ, ਰੱਬ ਅੱਗੇ ਮੇਰੀ ਹੈ ਦੁਆ। ਬਿਮਾਰੀ ਤੇ ਮੁਕੱਦਮਾ ਨਾ ਕਿਸੇ ਨੂੰ ਲੱਗ ਜਾਵੇ, ਰੱਬ ਅੱਗੇ ਮੇਰੀ ਹੈ ਦੁਆ। ਮਾਂ ਪਿਓ ਦਾ ਜਿਉਣਾ ਔਖਾ ਹੋ ਜਾਂਦਾ ਏ ਜਦੋਂ ਕਿਸੇ ਦਾ ਇਕੱਲਾ ਪੁੱਤ ਸਜ਼ਾ ਪਾਉਂਦਾ ਏ। ਜ਼ਿੰਦਗੀ ਹੈ ਸੁਖੀ ਬਿਤਾਉਣੀ ਤੀਰਥਾ ਤਾਂ ਰੱਬ ਦਾ ਨਾਮ ਧਿਆ। ਬਿਮਾਰੀ ਤੇ ਮੁਕੱਦਮਾ ਨਾ ਕਿਸੇ ਨੂੰ ਲੱਗ ਜਾਵੇ, ਰੱਬ ਅੱਗੇ ਮੇਰੀ ਹੈ ਦੁਆ। ਰੱਬ ਅੱਗੇ ਮੇਰੀ ਹੈ ਦੁਆ। ਸੋ ਦੋਸਤੋ, ਤੁਹਾਨੂੰ ਕਿੱਦਾਂ ਦੀਆਂ ਮੇਰੀਆਂ ਰਚਨਾਵਾਂ ਜਿਹੜੀਆਂ ਲੱਗ ਰਹੀਆਂ, ਸੋ ਪਲੀਜ਼ ਕਮੈਂਟ ਕਰਕੇ ਤੇ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਦੱਸੋ। ਤੇ ਅੱਗੇ ਮੈਂ ਇੱਕ ਹੋਰ ਰਚਨਾ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ ਅੱਜ। ਹਾਂਜੀ, ਇਹ ਫੇਰ ਆ ਗਈ ਆਪਣੇ ਇਸ ਪੰਜਾਬੀ ਸੱਭਿਆਚਾਰ ਵਿਰਸੇ 'ਤੇ ਆ ਗਈ ਹੈ ਜੀ। ਕੁੜੀਆਂ ਦੇ ਸਿਰ ਤੋਂ ਚੁੰਨੀ ਲਹਿ ਗਈ ਏ, ਪਿਓ ਦੀ ਇੱਜ਼ਤ ਮਿੱਟੀ ਦੇ ਵਿੱਚ ਪੈ ਗਈ ਏ। ਕੁੜੀਆਂ ਦੇ ਸਿਰ ਤੋਂ ਚੁੰਨੀ ਲਹਿ ਗਈ ਏ, ਪਿਓ ਦੀ ਇੱਜ਼ਤ ਮਿੱਟੀ ਵਿੱਚ ਪੈ ਗਈ ਏ। ਮੈਨੂੰ ਸਮਝ ਨਾ ਆਉਂਦੀ ਕੀ ਹੋਇਆ ਮੇਰੇ ਸੋਹਣੇ ਜੱਗ ਨੂੰ। ਅੱਜ ਲੱਗ ਗਿਆ ਦਾਗ ਬੰਦਿਆ ਤੇਰੇ ਸੋ ਸਿਰ ਦੀ ਪੱਗ ਨੂੰ। ਮੈਨੂੰ ਸਮਝ ਨਾ ਆਉਂਦੀ ਕੀ ਹੋਇਆ ਮੇਰੇ ਸੋਹਣੇ ਜੱਗ ਨੂੰ। ਅੱਜ ਪੁੱਤ ਜੱਟਾਂ ਦੇ ਕੰਮ ਕਰਕੇ ਨਾ ਰਾਜੀ, ਵੱਧ ਗਈਆਂ ਚੋਰੀਆਂ ਤੇ ਵੱਜਦੇ ਡਾਕੇ, ਕਈ ਨੱਕੇ ਚੜ੍ਹ ਜਾਂਦੇ ਪੁਲਿਸ ਕੁਟਾਪੇ। ਚੰਗੇ ਬੰਦੇ ਰੱਖੀ ਬਚਾ ਕੇ ਮੈਂ ਦਰ ਦੁਆ ਕਰਾਂ ਰੱਬ ਨੂੰ। ਮੈਨੂੰ ਸਮਝ ਨਾ ਆਉਂਦੀ ਕੀ ਹੋਇਆ ਮੇਰੇ ਸੋਹਣੇ ਜੱਗ ਨੂੰ। ਸੋ ਦੋਸਤੋ, ਅੱਗੇ ਹੋਰ ਮੈਂ ਕੋਸ਼ਿਸ਼ ਕਰਦਾ ਆਪਣੀ ਫਾਈਲ 'ਚੋਂ ਚੰਗੇ ਚੰਗੀਆਂ ਜਿਹੜੀਆਂ ਚੀਜ਼ਾਂ ਵਾ ਉਹ ਤੁਹਾਨੂੰ ਸੁਣਾਵਾਂ। ਸੋ ਦੋਸਤੋ, ਮੈਂ ਲੱਭਦਾ ਇੰਨਾ ਚਿਰ, ਤੁਸੀਂ ਨਾਲ ਦੀ ਨਾਲ ਜਿਹੜਾ ਕਮੈਂਟ ਕਰਕੇ ਦੱਸੀ ਚੱਲੋ ਕਿੱਦਾਂ ਲੱਗ ਰਹੀਆਂ ਤੁਹਾਨੂੰ ਮੇਰੀਆਂ ਰਚਨਾਵਾਂ।
ਮਾਂ ਪਿਓ ਦੀ ਕੋਈ ਬਾਤ ਨਾ ਪੁੱਛੇ, ਉਹ ਰੋਟੀ ਰੋਟੀ ਕਰਦੇ ਨੇ। ਭਾਈ ਨੂੰ ਵੇਖ ਕੇ ਭਾਈ ਨਹੀਂ ਰਾਜੀ, ਇੱਕ ਦੂਜੇ ਨਾਲ ਲੜਦੇ ਨੇ। ਇੱਕ ਗੁੱਸੇ ਵਿੱਚ ਆਖੇ ਮੈਂ ਤੈਨੂੰ ਵੱਢ ਦੂੰ, ਮੈਨੂੰ ਸਮਝ ਨਾ ਆਉਂਦੀ ਕੀ ਹੋਇਆ ਮੇਰੇ ਸੋਹਣੇ ਜੱਗ ਨੂੰ। ਅਗਲੇ ਆ ਗਈ ਜੀ ਇੱਕ ਹੋਰ ਪਰਦੇਸਾਂ ਦੀ ਆ ਗਈ ਹੈ ਰਚਨਾ ਜੀ। ਜਿਹੜੇ ਲੋਕੀ ਪਰਦੇਸ ਜਾਣ ਨੂੰ ਕਹਿੰਦੇ, ਸੁਣ ਲਓ ਮੇਰੀ ਇੱਕ ਗੱਲ, ਜਿਸ ਦੇਸ਼ ਜਾਣ ਦੀ ਮਨੋਕਾਮਨਾ ਹੈ ਜੇ ਤੋਰ ਦਿੱਤਾ ਹੋਰ ਵੱਲ। ਇਹ ਦੋ ਹਜ਼ਾਰ ਚਾਰ ਦੇ ਵਿੱਚ ਲਿਖੀ ਸੀ ਦੋਸਤੋ ਮੈਂ। ਬੜਾ ਉਦੋਂ ਰੁਝਾਨ ਸੀ ਬਾਹਰ ਜਾਣ ਦਾ ਤੇ ਬੰਦੇ ਫਸ ਜਾਂਦੇ ਸੀ, ਏਜੰਟਾਂ ਦੇ ਠੱਗੀਆਂ ਦਾ ਸ਼ਿਕਾਰ ਹੋ ਜਾਂਦੇ ਸੀ ਤੇ ਉੱਥੇ ਉਹਨਾਂ ਨੂੰ ਸਜ਼ਾ ਹੋ ਜਾਂਦੀ ਸੀ। ਜਿਹੜੇ ਲੋਕੀ ਪਰਦੇਸ ਜਾਣ ਨੂੰ ਕਹਿੰਦੇ, ਸੁਣ ਲਓ ਮੇਰੀ ਇੱਕ ਗੱਲ, ਜਿਸ ਦੇਸ਼ ਜਾਣ ਦੀ ਮਨੋਕਾਮਨਾ ਹੈ ਜੇ ਤੋਰ ਦਿੱਤਾ ਹੋਰ ਵੱਲ। ਹੋਰ ਦੇਸ਼ ਵਿੱਚ ਜਦ ਫੜੇ ਗਏ ਫਿਰ ਜੁੰਮੇ ਲਾਉਂਗੇ ਕੀਹਦੇ? ਨਾ ਫਸੋ ਲੋਕੋ ਵੇ ਅੱਜ ਕੱਲ੍ਹ ਲੱਗਦੇ ਜੇਲ੍ਹਾਂ ਦੇ ਵੀਜ਼ੇ। ਨਾ ਫਸੋ ਲੋਕੋ ਵੇ ਅੱਜ ਕੱਲ੍ਹ ਲੱਗਦੇ ਜੇਲ੍ਹਾਂ ਦੇ ਵੀਜ਼ੇ। ਜਿਵੇਂ ਪਿੱਛੇ ਜਿਹੇ ਅਮਰੀਕਾ ਤੋਂ ਵੀ ਮੁੜ ਕੇ ਆਏ ਆਪਣੇ ਮੁੰਡੇ। ਅੱਗੇ ਆ ਜਾਓ। ਪਰਦੇਸ ਭੇਜਣ ਲਈ ਪੁੱਤਰਾਂ ਨੂੰ ਜਿਹੜੇ ਜ਼ਮੀਨਾਂ ਗਹਿਣੇ ਤੇ ਧਰਦੇ, ਜਦ ਸਿਰੇ ਨਹੀਂ ਪਹੁੰਚਦੇ ਪੁੱਤ ਉਹਨਾਂ ਦੇ ਫੇਰ ਪਛਤਾਉਂਦੇ ਘਰ ਦੇ। ਪਰਦੇਸ ਭੇਜਣ ਲਈ ਪੁੱਤਰਾਂ ਨੂੰ ਜਿਹੜੇ ਜ਼ਮੀਨਾਂ ਗਹਿਣੇ ਤੇ ਧਰਦੇ, ਜਦ ਸਿਰੇ ਨਹੀਂ ਪਹੁੰਚਦੇ ਪੁੱਤ ਉਹਨਾਂ ਦੇ ਫੇਰ ਪਛਤਾਉਂਦੇ ਘਰ ਦੇ। ਉਹ ਮਾਵਾਂ ਦੇਖਣੇ ਨੂੰ ਤਰਸ ਗਈਆਂ ਪੁੱਤ ਜੇਲ੍ਹਾਂ ਵਿੱਚ ਬੈਠੇ ਜੀਹਦੇ। ਨਾ ਫਸੋ ਲੋਕੋ ਵੇ ਅੱਜ ਕੱਲ੍ਹ ਲੱਗਦੇ ਜੇਲ੍ਹਾਂ ਦੇ ਵੀਜ਼ੇ। ਇੱਥੋਂ ਵਰਗੀ ਸਰਦਾਰੀ ਕਿਸੇ ਹੋਰ ਦੇਸ਼ ਵਿੱਚ ਨਹੀਂ ਲੱਭਣੀ, ਉਹਦੇ ਵਾਸਤੇ ਘਾਟਾ ਜਿਹਨੇ ਜਿੱਦ ਪਰਦੇਸ ਜਾਣ ਦੀ ਨਹੀਂ ਛੱਡਣੀ। ਇੱਥੋਂ ਵਰਗੀ ਸਰਦਾਰੀ ਕਿਸੇ ਹੋਰ ਦੇਸ਼ ਵਿੱਚ ਨਹੀਂ ਲੱਭਣੀ, ਉਹਦੇ ਵਾਸਤੇ ਘਾਟਾ ਜਿਹਨੇ ਜਿੱਦ ਪਰਦੇਸ ਜਾਣ ਦੀ ਨਹੀਂ ਛੱਡਣੀ। ਅਖਬਾਰਾਂ ਉੱਤੇ ਨਿੱਤ ਖਬਰਾਂ ਛਪਦੀਆਂ, ਪੜ੍ਹ ਲਓ ਸੱਚ ਆਉਂਦਾ ਨਹੀਂ ਜੇ। ਨਾ ਫਸੋ ਲੋਕੋ ਵੇ ਅੱਜ ਕੱਲ੍ਹ ਲੱਗਦੇ ਜੇਲ੍ਹਾਂ ਦੇ ਵੀਜ਼ੇ। ਕੋਈ ਕਿਸਮਤ ਵਾਲਾ ਹੀ ਵਾਪਸ ਮੁੜ ਕੇ ਆਪਣੇ ਘਰ ਆਉਂਦਾ ਏ, ਤੀਰਥ ਉਹਦੇ ਵਰਗਾ ਕੋਈ ਬੰਦਾ ਹੈ ਨਹੀਂ ਜਿਹੜਾ ਇੱਥੇ ਹੱਥੀਂ ਕਮਾਉਂਦਾ ਏ। ਕਈ ਇੱਥੇ ਹੀ ਮਿਹਨਤ ਕਰਕੇ ਭਰੀ ਜਾਂਦੇ ਪੈਸਿਆਂ ਨਾਲ ਗੀਝੇ। ਨਾ ਫਸੋ ਲੋਕੋ ਵੇ ਅੱਜ ਕੱਲ੍ਹ ਲੱਗਦੇ ਜੇਲ੍ਹਾਂ ਦੇ ਵੀਜ਼ੇ। ਨਾ ਫਸੋ ਲੋਕੋ ਵੇ ਅੱਜ ਕੱਲ੍ਹ ਲੱਗਦੇ ਜੇਲ੍ਹਾਂ ਦੇ ਵੀਜ਼ੇ। ਸੋ ਦੋਸਤੋ, ਮਿੱਤਰੋ, ਪਿਆਰਿਓ, YouTube ਵਾਲਿਓ, ਤੁਸੀਂ ਸਾਡੀਆਂ ਰਚਨਾਵਾਂ ਨੂੰ, ਸਾਡੀਆਂ ਵੀਡੀਓਜ਼ ਨੂੰ ਬਹੁਤ ਜਿਹੜਾ ਪਿਆਰ ਦਿੰਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦੀਆਂ ਮੈਂ ਇਸ ਪੰਦਰਾਂ ਮਿੰਟਾਂ ਦੇ ਵਿੱਚ ਤੁਹਾਨੂੰ ਜਿਹੜੀਆਂ ਰਚਨਾਵਾਂ, ਆਪਣੀਆਂ ਲਿਖੀਆਂ ਹੋਈਆਂ ਕਵਿਤਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਮੈਨੂੰ ਆਸ ਹੈ ਕਿ ਤੁਹਾਨੂੰ ਢੇਰ ਸਾਰੀਆਂ ਪਸੰਦ ਆਈਆਂ ਹੋਣਗੀਆਂ। ਅੱਗੇ ਤੋਂ ਵੀ ਤੁਹਾਡੇ ਕਮੈਂਟ ਆਉਣਗੇ ਕਿ ਤੁਸੀਂ ਹੋਰ ਕਵਿਤਾਵਾਂ ਜਿਹੜੀਆਂ ਸਾਨੂੰ ਸੁਣਾਓ। ਸੋ ਆਉਣ ਵਾਲੇ ਸਮੇਂ ਵਿੱਚ ਆਪਾਂ ਹੋਰ ਵੀ ਜਿਹੜੀਆਂ ਕਵਿਤਾਵਾਂ ਆਪਣੀਆਂ ਲਿਖੀਆਂ ਹੋਈਆਂ, ਉਹ ਤੁਹਾਡੇ ਨਾਲ ਜਿਹੜੀ ਸਮੇਂ-ਸਮੇਂ ਦੇ ਹਿਸਾਬ ਨਾਲ ਸਾਂਝ ਜਿਹੜੀ ਉਹ ਪਾਉਂਦੇ ਰਹਾਂਗੇ। ਸੋ ਅੱਜ ਦੇ ਲਈ ਇੰਨਾ ਹੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।